ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਸਭ ਨਗਰ ਨਿਵਾਸੀਆਂ ਨੂੰ ਅੱਜ ਦੇ ਦਿਨ ਤੇ ਗਣਤੰਤਰ ਦਿਵਸ ਤੇ ਲੱਖ ਲੱਖ ਵਧਾਈ, ਤੇ ਜਿਹੜਾ ਕੰਮ ਅੱਜ ਤੁਸੀਂ ਅੱਜ ਮੈਨੂੰ ਸਨਮਾਨ ਦੇ ਕੇ ਨਵਾਜਿਆ ਹੈ, ਉਸ ਦੀ ਕੀਮਤ ਬਹੁਤ ਜ਼ਿਆਦਾ ਬਣ ਗਈ, ਜਿਹੜੀ ਕਿ ਸਮਾਂ ਲੱਗ ਕੇ ਹੌਲੀ ਹੌਲੀ ਉਤਰੇਗੀ। ਤੇ ਮੈਂ ਉਹਨਾਂ ਦਾਨੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਚਾਹੁੰਦੇ ਸੀ ਵੀ ਵਾਕਈ ਸਾਡਾ ਸਕੂਲ ਹੈ ਉਹ ਜਿਹੜਾ ਸੋਹਣਾ ਬਣੇ। ਤੇ ਜਦੋਂ ਵੀ ਮੈਂ ਹੱਥ ਫੈਲਾ ਕੇ ਦਾਨ ਵਾਸਤੇ ਆਉਂਦਾ ਸੀ, ਸਕੂਲ ਦੀ ਸਮੱਸਿਆ ਜਦੋਂ ਕਿਤੇ ਰੱਖੀ ਜਾਂਦੀ ਸੀ, ਤਾਂ ਮੈਨੂੰ ਲੱਗਦਾ ਹੈ ਵੀ ਬੂਝਾ ਜਿਹੜਾ ਜਿਹੜਾ ਖੀਸਾ ਸੀਗਾ, ਉਹ ਜਿਵੇਂ ਬਾਬਾ ਨਾਨਕ ਨਹੀਂ ਅੰਦਰੋਂ ਭਰ ਕੇ ਲਈ ਆਉਂਦਾ ਹੁੰਦਾ ਸੀਗਾ ਤੇ ਸੇਵਾਦਾਰਾਂ ਨੂੰ ਦੇ ਜਾਂਦਾ ਸੀਗਾ, ਤੇ ਇਸ ਤਰ੍ਹਾਂ ਹੀ ਲੋਕਾਂ ਨੇ ਦਾਨ ਦਿੱਤਾ ਹੈ। ਜੋ ਸਮੱਸਿਆ ਸਾਹਮਣੇ ਰੱਖੀ, ਉਸ ਸਮੱਸਿਆ ਨੂੰ ਆਪਣੀ ਸਮੱਸਿਆ ਸਮਝ ਕੇ ਤੇ ਦਾਨ ਦਿੱਤਾ ਹੈ। ਤਾਂ ਮੈਂ ਬਹੁਤ ਸਾਰੇ ਦਾਨੀਆਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇਸ ਨੂੰ ਆਪਣਾ ਸਕੂਲ, ਜਦੋਂ ਕਿ ਚੀਜ਼ ਨੂੰ ਅਸੀਂ ਆਪਣੀ ਬਣਾ ਲੈਂਦੇ ਆ ਤਾਂ ਫਿਰ ਉਹ ਜਦੋਂ ਆਪਣੀ ਹੋ ਜਾਂਦੀ ਹੈ ਤਾਂ ਉਸ ਨੂੰ ਅਸੀਂ ਜਿਵੇਂ ਘਰ ਨੂੰ ਸਾਂਭ ਸੰਭਾਲ ਕਰਦੇ ਆ, ਉਵੇਂ ਉਸ ਚੀਜ਼ ਦੀ ਵੀ ਸਾਂਭ ਸੰਭਾਲ ਕਰਦੇ ਆ। ਤਾਂ ਜਿਸ ਦਿਨ ਮੈਂ ਆਇਆ ਸੀ ਤਾਂ ਮੇਰੇ ਬੱਚਿਆਂ ਨੂੰ ਵੀ ਮਹਿਸੂਸ ਹੋਇਆ ਸੀ ਵੀ ਡੈਡੀ ਜੀ ਤੁਸੀਂ ਗਲਤ ਜਗ੍ਹਾ ਆ ਗਏ। ਤਾਂ ਮੈਂ ਸੋਚਿਆ ਵੀ ਨਹੀਂ ਬੇਟਾ, ਇਹ ਮੈਨੂੰ ਲੈ ਕੇ ਆਏ ਆ ਉਸ ਉਮੀਦ ਨਾਲ, ਤੇ ਮੈਂ ਵੀ ਉਸ ਉਮੀਦ ਤੇ ਜਿਸ ਉਮੀਦ ਨਾਲ ਇਹ ਚਾਹੁੰਦੇ ਸੀ ਵੀ ਸਾਡਾ ਸਕੂਲ ਵੀ ਉਸੇ ਤਰ੍ਹਾਂ ਹੋਣਾ ਚਾਹੀਦਾ ਜਿਸ ਤਰ੍ਹਾਂ ਦੇ ਬਾਕੀ ਸਕੂਲ ਹੈ। ਤੇ ਮੈਂ ਕਿਹਾ ਪੁੱਤਰ ਆਪਾਂ ਇਸ ਨੂੰ ਬਖੂਬੀ ਨਿਭਾਵਾਂਗੇ ਜਿੰਨਾ ਹੋ ਸਕਿਆ। ਮੈਂ ਇਹ ਨਹੀਂ ਹੋਊਗਾ ਵੀ ਅੱਜ ਛੁੱਟੀ ਹੈ ਤੇ ਮੈਂ ਨਹੀਂ ਜਾਣਾ, ਜਦੋਂ ਵੀ ਕਦੋਂ ਲੋੜ ਪਊਗੀ ਸਕੂਲ ਦੀ ਤੇ ਮੈਂ ਉਸ ਸਮੇਂ ਉੱਥੇ ਹਾਜ਼ਰ ਹੋਊਂਗਾ। ਤਾਂ ਲੋਕਾਂ ਦਾ ਵੀ ਮੈਨੂੰ ਅੱਜ ਭਰਪੂਰ ਸਹਿਯੋਗ ਮਿਲ ਰਿਹਾ ਹੈ। ਤਾਂ ਅਸੀਂ ਬਾਥਰੂਮਾਂ ਵਾਸਤੇ ਸ਼ੁਰੂਆਤ ਕੀਤੀ ਸੀ, ਲੜਕੀਆਂ ਦੀ ਸਮੱਸਿਆ ਸੀ ਬਹੁਤ ਜ਼ਿਆਦਾ ਹੀ। ਤਾਂ ਉਸ ਲੜਕੀ ਨੂੰ ਜਦੋਂ ਸਰਦਾਰ ਜਸਕਰਨ ਸਿੰਘ ਨਾਲ ਸ਼ੇਅਰ ਕੀਤਾ ਤਾਂ ਉਹ ਆਂਹਦੇ ਵੀ ਅਸੀਂ ਵਰਦੀਆਂ ਦੇਣੀਆਂ ਕੁਛ। ਮੈਂ ਕਿਹਾ ਜੀ ਤੁਸੀਂ ਸਕੂਲ ਨੂੰ ਦਾਨ ਕਰਦਾ, ਇਹ ਉਦੋਂ ਵੀ ਵੱਧ ਲੋੜ ਹੈ ਇਸ ਚੀਜ਼ ਦੀ, ਵਰਦੀਆਂ ਦੇਣੀਆਂ ਤਾਂ ਕੋਈ ਗੱਲ ਨਹੀਂ। ਪਰ ਉਹ ਗੱਲ ਨੂੰ ਵੀ ਬੂਰ ਪੈ ਗਿਆ। ਜਦੋਂ ਸਰਦਾਰ ਜਰਨੈਲ ਸਿੰਘ ਨਾਲ ਮੈਂ ਇਹ ਗੱਲ ਸ਼ੇਅਰ ਕੀਤੀ ਤਾਂ ਉਹ ਆਂਦਾ ਜੀ ਤੁਸੀਂ ਇਹ ਇਕੱਤੀ ਹਜ਼ਾਰ ਦਾ ਇਕੱਤੀ ਹਜ਼ਾਰ ਰੁਪਈਆ ਜਿਹੜਾ ਉਹ ਬਾਥਰੂਮਾਂ ਤੇ ਹੀ ਲਾਓ ਤੇ ਵਰਦੀਆਂ ਮੈਂ ਵੰਡ ਦੇਵਾਂਗਾ। ਤਾਂ ਉਹ ਮੈਂ ਕਿਹਾ ਵੀ ਆਂਦਾ ਪੰਜ ਹਜ਼ਾਰ ਹੋਣੀ ਮੈਥੋਂ ਲੈ ਜਾਓ। ਮੈਂ ਕਿਹਾ ਨਹੀਂ ਜੀ, ਮੈਨੂੰ ਲੋੜਵੰਦਾਂ ਬੱਚਿਆਂ ਦੇ ਪੁੱਛ ਲੈਣ ਦਿਓ, ਜਿੰਨੇ ਹੋਏ ਤਾਂ ਫੇਰ ਆਪਾਂ ਉਸ ਗੱਲ ਨਾਲ ਦੇਵਾਂਗੇ। ਉਹ ਜਦੋਂ ਪਤਾ ਕੀਤਾ ਤਾਂ ਉਹ ਵਰਦੀਆਂ ਅੱਠ ਹਜ਼ਾਰ ਦੀਆਂ ਬਣ ਗਈਆਂ। ਤੇ ਮੈਂ ਜਦੋਂ ਸ਼ਾਮ ਨੂੰ ਫੋਨ ਲਾਇਆ, ਆਂਦਾ ਮਾਸਟਰ ਜੀ ਫੇਰ ਕੀ ਹੋ ਗਿਆ, ਅੱਠ ਹਜ਼ਾਰ ਦਾ ਕੀ ਹੋ ਗਿਆ? ਆਂਦਾ ਤੁਸੀਂ ਮੇਰੇ ਘਰੇ ਆਓ ਤੇ ਮੈਥੋਂ ਪੈਸੇ ਫੜ ਕੇ ਲੈ ਜਾਓ ਤੇ ਵਰਦੀਆਂ ਲਿਆਓ।
ਤਾਂ ਉਹ ਵਰਦੀਆਂ ਦਿੱਤੀਆਂ ਗਈਆਂ ਤੇ ਜਦ ਇਹ ਸੇ- ਸਮਾ- ਦਾਨੀ ਪੁਰਸ਼ ਸਕੂਲ 'ਚ ਗਏ ਤਾਂ ਇਹਨਾਂ ਨੇ ਬਾਥਰੂਮਾਂ ਦੀ ਸਥਿਤੀ ਵੇਖੀ, ਤਾਂ ਮੈਨੂੰ ਇਹ ਲੱਗਦਾ ਸੀ ਵੀ ਆਪਾਂ ਇਹਨਾਂ ਨੂੰ ਉੱਚੇ ਕਰਕੇ ਤੇ ਇੱਕ ਨਵਾਂ ਬਣਾ ਲਾਂਗੇ। ਉਹ ਆਂਹਦੇ, ਮਾਸਟਰ ਜੀ, ਜੇ ਢਹਿ ਜਾਣ? ਮੈਂ ਕਿਹਾ ਵੀ ਮੈਂ ਤਾਂ ਚਾਹੁੰਦਾ ਹੀ ਆ ਵੀ ਜੇ ਨਵੇਂ ਬਣ ਜਾਣ। ਉਹ ਆਂਹਦੇ ਜੀ ਇੱਕ ਵਾਰ ਢਾਹ ਦਿਓ। ਮੈਂ ਕਿਹਾ ਵੀ ਕੋਈ ਇਹਨਾਂ ਪੈਸਿਆਂ ਨਾਲ ਸਰਦਾ ਨਹੀਂ। ਤਾਂ ਫਿਰ ਉਹ ਆਂਹਦੇ ਵੀ ਕੋਈ ਗੱਲ ਨਹੀਂ। ਮੈਂ ਕਿਹਾ ਵੀ ਜੇ ਨਾ ਸਰਿਆ ਤਾਂ ਆਪਾਂ ਫੇਰ ਗੇੜਾ ਲਾ ਲਾਂਗੇ। ਤੇ ਕੱਲ੍ਹ ਇੱਕ ਦਾਨੀ ਪੁਰਸ਼ ਦੇ ਘਰ ਰਜਿੰਦਰ ਸਿੰਘ ਦੇ ਮਾਤਾ ਦਾ ਅਫਸੋਸ ਕਰਨ ਗਏ ਸੀ, ਤਾਂ ਜਦੋਂ ਉੱਥੇ ਗੱਲਾਂ ਕੀਤੀਆਂ ਤਾਂ ਉਹਨਾਂ ਨੇ ਆਪਣੀ ਮਾਤਾ ਦੀ ਯਾਦ ਦੇ ਵਿੱਚ, ਮੈਂ ਜਦੋਂ ਕਿਹਾ ਤਾਂ ਉਹਨਾਂ ਨੇ ਪੱਚੀ ਹਜ਼ਾਰ ਰੁਪਏ ਦਾ ਸਕੂਲੋਂ ਐਲਾਨ ਕਰਤਾ ਵੀ ਮਾਸਟਰ ਜੀ, ਇਹਨਾਂ ਨੂੰ ਪੂਰਾ ਕਰ ਲਓ।